ਸਾਨੂੰ ਤੇ ਵੈਸੇ ਗਰਮ ਮਿਲ ਜਾਂਦੀ ਹੈ। ਸਾਡੇ ਵਾਲੇ ਮੁੰਡੇ ਜਿਹੜੇ ਨੇ, ਜਦੋਂ ਮੈਂ ਪ੍ਰਸ਼ਾਦਾ ਛਕਣਾ ਹੁੰਦਾ ਹੈ, ਫਟਾਫਟ ਤਾਜ਼ਾ ਤਾਜ਼ਾ ਬਣਾ ਕੇ, ਕਈ ਭਾਵੇਂ ਜਾਓ, ਅਸੀਂ ਵਿਆਹੇ ਆ, ਤੁਹਾਡੇ ਨਾਲੋਂ ਅਸੀਂ ਕਈ ਗੁਣਾ ਚੰਗੇ। ਸਾਨੂੰ ਪ੍ਰਸ਼ਾਦਾ ਤਾਜ਼ਾ ਮਿਲਦਾ, ਕਦੇ ਇਦਾਂ ਨਹੀਂ ਹੋਇਆ। ਮਤਲਬ ਮੁੰਡਿਆਂ ਸਾਡਿਆਂ ਨੇ ਫਟਾਫਟ ਤਾਜ਼ਾ ਪ੍ਰਸ਼ਾਦਾ ਬਣਾਓ। ਸਬਜ਼ੀਆਂ ਵੀ ਐ, ਮੈਂ ਭਾਵੇਂ ਕਹੀ ਜਾਂ ਵੀ ਇੱਕ ਬਣਾ ਲੈ, ਨਹੀਂ ਦੋ, ਦੋ, ਤਿੰਨ, ਚਾਰ, ਐ ਮਤਲਬ ਆਹ ਨਹੀਂ ਖਾਣੀ, ਆਹ ਖਾ ਲਿਓ। ਚਲੋ ਇਹ ਕਹਿੰਦੇ ਪੱਕਿਆਂ ਨਾਲ ਲਾਈਆਂ, ਪੱਕੀਆਂ ਪਕਾਈਆਂ ਮਿਲਦੀਆਂ, ਮਹਾਰਾਜ ਦੀ ਕਿਰਪਾ ਹੈ। ਤੇ ਬਾਕੀ ਤੁਸੀਂ ਫਿਰ ਅਸੀਂ, ਹਾਂ ਮੈਨੂੰ ਤੇ ਬਈ ਮਿਲਦੀ, ਘਰ ਵਾਲੀ ਨੂੰ ਕਹਿਣਾ ਇਦਾਂ ਜੇ ਕਹੀ ਜਾਂਦਾ, ਆਪ ਮਰ ਜਾ, ਹੱਥ ਹਿਲਾ ਲੈ, ਆਪ ਸਿੱਖ ਲੈ। ਉਹਨੂੰ ਕਹਿ ਤੂੰ ਬਹਿ ਟੀਵੀ ਵੇਖ, ਮੈਂ ਆਪਣੀਆਂ ਆਪੇ ਹੀ ਦੋ ਲਾਹ ਲੂੰ। ਚਾਰ ਕੁ ਦਿਨ ਲਾਹੇਂਗਾ, ਆਪੇ ਲੱਗ ਜੂ ਲਾਹੁਣ ਗਰਮ। ਆਇਆਂ ਗਿਆਂ ਸਾਹਮਣੇ ਬੇਇੱਜ਼ਤੀ ਨਹੀਂ ਹੋਊ ਵੀ ਤੂੰ ਆਪ ਆਟੇ ਹੱਥ ਲਬੇੜੀ ਫਿਰਦਾ। ਸਿੱਖ ਲੈ, ਕਿੱਡੀ ਕੁ ਮੌਤ ਪੈਣ ਲੱਗੀ ਹੈ ਤੈਨੂੰ। ਵਿੱਚ ਕਈ ਸੋਚਣ ਲੱਗ ਗਏ ਹੋਣਗੇ, ਹਾਂ ਮੈਨੂੰ ਤੇ ਕੱਲ ਵੀ ਮੈਂ ਆਨੰਦ ਕਾਰਜਾਂ ਤੇ ਗਿਆ 2-3 ਦਿਨ ਪਹਿਲਾਂ ਨਾ, ਮੈਨੂੰ ਇੱਕ ਬਾਹਰ ਮਿਲੇ, ਕਹਿੰਦੇ ਭਾਈ ਸਾਹਿਬ ਇੱਕ ਸਵਾਲ ਪੁੱਛਣਾ। ਮੈਂ ਕਿਹਾ ਕੀ? ਕਹਿੰਦੇ ਸਾਰੀ ਦੁਨੀਆ ਵਿੱਚ ਵੀ ਇਹੀ ਕਹਿੰਦੇ ਵੀ ਔਰਤ ਮਰਦ ਗੁਰਦੁਆਰੇ 'ਚ ਇੱਕੋ ਜਿਹੇ ਹੁੰਦੇ ਨੇ ਨਾ? ਮੈਂ ਕਿਹਾ ਹਾਂਜੀ ਇੱਕੋ ਜਿਹੇ ਹੁੰਦੇ ਨੇ। ਇੱਕ ਬਰਾਬਰ ਨੇ? ਮੈਂ ਕਿਹਾ ਹਾਂਜੀ। ਉਹ ਕਹਿੰਦੇ ਫਿਰ ਲਾਵਾਂ ਵੇਲੇ ਮੁੰਡਾ ਅੱਗੇ ਕਿਉਂ ਤੁਰਦਾ, ਬੀਬੀ ਪਿੱਛੇ ਕਿਉਂ ਤੁਰਦੀ? ਬਰਾਬਰ ਨੇ ਤੇ ਬੀਬੀ ਪਿੱਛੇ, ਬੰਦਾ ਅੱਗੇ। ਮੈਂ ਕਿਹਾ ਭੈਣ ਜੀ ਇੱਕ ਦਿਨ ਤੇ ਤੁਰ ਲੈਣ ਦਿਓ ਅੱਗੇ, ਮੁੜ ਕੇ ਤੇ ਵਿਚਾਰੇ ਨੇ ਪਿੱਛੇ ਪਿੱਛੇ ਹੀ ਰਹਿਣਾ। ਵੀ ਤੇਰੇ ਤੋਂ ਇੱਕ ਦਿਨ ਵੀ ਨਹੀਂ ਝੱਲਿਆ ਜਾਂਦਾ, ਵੀ ਇੱਕ ਦਿਨ ਤੇ ਅੱਗੇ ਲੱਗ ਲੈਣ ਦੇ। ਪਰ ਉਹ ਤੇ ਮੈਂ ਹੱਸ ਕੇ ਟਾਲਤੀ ਵੈਸੇ ਗੱਲ, ਪਰ ਗੱਲ ਇਦਾਂ ਹੀ ਹੈ। ਵੇਖੋ ਦਿਮਾਗ 'ਚ ਕੀ ਕੁਝ ਚੱਲਦਾ ਹੈ ਨਾ, ਦਿਮਾਗ ਵਿੱਚ ਕੀ ਕੁਝ ਚੱਲਦਾ ਰਹਿੰਦਾ ਵੀ ਐ ਮਤਲਬ ਜੇ ਬਰਾਬਰ ਹੈ ਫਿਰ। ਕੱਲ ਇੱਥੇ ਆਨੰਦ ਕਾਰਜ ਹੋਏ ਸੀ, ਉਹ ਤਕਰੀਬਨ ਤਕਰੀਬਨ ਬਰਾਬਰ ਹੀ ਚੱਲ ਰਹੇ ਸੀ।